ਮੈਨੂੰ ਨਾਰਥ ਅਮਰੀਕਾ 'ਚੋਂ ਦੋ ਬੰਦੇ ਨਜ਼ਰ ਆਉਂਦੇ ਆ, ਹਜੇ ਕਿ ਗੁਰਪਤਵੰਤ ਉਸ ਟਾਈਮ ਮੇਰੇ ਦਿਮਾਗ 'ਚ ਨਹੀਂ ਆਇਆ ਸੀਗਾ, ਪਰ he is also in that list. ਪਰ ਮੇਰੇ ਦਿਮਾਗ 'ਚ ਦੋ ਬੰਦੇ ਆਏ ਤੇ ਮੈਂ ਕਿਹਾ, ਯਾਰ, ਇੱਕ ਜਾਂ ਤਾਂ ਕੈਨੇਡਾ 'ਚ ਤੂੰ ਹੈ ਤੇ ਦੂਜੇ ਅਮਰੀਕਾ ਦੇ ਵਿੱਚ ਡਾਕਟਰ ਸਾਹਿਬ ਨੇ। ਤੇ ਕੁਦਰਤੀ ਤੁਸੀਂ ਦੇਖ ਲਓ, ਉਹ ਮੈਨੂੰ ਕਹਿੰਦਾ, "ਭਾਜੀ, ਫਿਰ ਆਪਾਂ ਘਰੇ ਬਹਿ ਜਾਈਏ।" ਉਹਦੀ ਇੱਕ ਖਾਸੀਅਤ ਸੀਗੀ, ਉਹ ਬੋਲਣ 'ਚ ਵੀ ਬਹੁਤ ਚੰਗਾ ਸੀਗਾ, ਬੋਲਣ 'ਚ ਵੀ ਛੋਟੇ ਵੱਡੇ ਦਾ ਪੂਰਾ ਖਿਆਲ ਰੱਖਦਾ ਸੀਗਾ। ਉਹ ਇੱਕ ਗਲੂ ਸੀਗੀ। ਪਰ ਸਾਨੂੰ ਉਹਦੀ ਸ਼ਹਾਦਤ ਤੇ ਅਫਸੋਸ ਇਸ ਕਰਕੇ ਨਹੀਂ ਕਿਹਾ ਜਾਂਦਾ, ਜਦੋਂ ਦੁਨੀਆ ਤੇ ਅੱਤ ਆ ਜਾਂਦੀ ਹੈ ਨਾ, ਤਾਂ ਫੇਰ ਸਾਡਾ ਲੋਕਾਂ ਦਾ ਦਰਦ ਲੈ ਕੇ ਜਿਹੜਾ ਸ਼ਹੀਦ ਆ, ਉਹ ਰੱਬ ਕੋਲ ਜਾਂਦਾ, ਸੁਨੇਹਾ ਦਿੰਦਾ ਕਿ ਰੱਬ, ਤੇਰੇ ਲੋਕ ਬੜੇ ਤੰਗ ਹੈ, ਕੁਛ ਕਰ। ਇਹੀ ਸੁਨੇਹਾ ਮੈਨੂੰ ਲੱਗਦਾ ਆ ਸਾਡਾ ਵੀਰ ਹਰਦੀਪ ਸਿੰਘ ਲੈ ਕੇ ਗਿਆ ਰੱਬ ਕੋਲ। ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਅੱਜ ਦਾ ਸਮਾਗਮ ਆ, ਉਹਨੂੰ ਸਮਰਪਿਤ ਆ। ਸੋ ਪਲੀਜ਼ ਹੁਣ ਇਹਨਾਂ ਦੇ ਪਰਿਵਾਰ ਨੂੰ ਸਨਮਾਨਿਤ ਕਰੋ।
ਬੋਲੇ ਸੋ ਨਿਹਾਲ।
ਅਮਰ ਸ਼ਹੀਦ ਜਥੇਦਾਰ ਹਰਦੀਪ ਸਿੰਘ ਨਿੱਝਰ ਅਮਰ ਸ਼ਹੀਦ ਜਥੇਦਾਰ ਹਰਦੀਪ ਸਿੰਘ ਨਿੱਝਰ ਖਾਲਿਸਤਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆ
ਜਿੰਦਾਬਾਦ। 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 ਜਿੰਦਾਬਾਦ।
ਪਹਿਰਾ ਦਿਆਂਗੇ।
ਭਾਈ ਜਿੰਦਾਬਾਦ।
ਦਲੀਪ ਸਿੰਘ ਜੀ ਸ਼ਹੀਦ ਭਾਈ ਦਲੀਪ ਸਿੰਘ ਜੀ ਸ਼ਹੀਦ ਭਾਈ ਦਲੀਪ ਸਿੰਘ ਜੀ
ਜਿੰਦਾਬਾਦ। ਜਿੰਦਾਬਾਦ।
ਜਥੇਦਾਰ ਹਰਦੀਪ ਸਿੰਘ ਨਿੱਝਰ ਦੀ ਸੋਚ ਤੇ, ਜਥੇਦਾਰ ਨਿੱਝਰ ਦੀ ਸੋਚ ਤੇ, ਜਥੇਦਾਰ ਨਿੱਝਰ ਦੀ ਸੋਚ ਤੇ। ਖਾਲਿਸਤਾਨ ਖਾਲਿਸਤਾਨ ਖਾਲਿਸਤਾਨ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਰਾਜ ਕਰੇਗਾ।
ਖਾਲਸਾ।